ਜੁਗ ਜੁਗ ਅਟਲ ਲੋਕ ਪਰਲੋਕ ਦੇ ਰਾਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮਹਾਨ ਫਲਸਫੇ ਨੂੰ ਪ੍ਰਵਾਨਣ ਵਾਲਿਆਂ ਦਾ ਅੱਜ ਦਾ ਇਹ ਇਕੱਠ ਇਸ ਸਿੱਖ ਫੈਡਰੇਸ਼ਨ ਵੱਲੋਂ ਕਰਵਾਏ ਜਾ ਰਹੇ ਸੈਮੀਨਾਰ ਦੇ ਵਿੱਚ ਹਾਜ਼ਰੀਆਂ ਭਰ ਰਿਹਾ। ਮੈਂ ਸਭ ਤੋਂ ਪਹਿਲਾਂ ਆਪ ਜੀ ਨਾਲ ਫਤਿਹ ਦੀ ਸਾਂਝ ਪਾਉਣਾ ਜੋ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ ਬਖਸ਼ੀ ਹੈ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬਹੁਤ ਸਾਰੇ ਬੁਲਾਰਿਆਂ ਨੇ ਆਪ ਜੀ ਨੂੰ ਸੰਬੋਧਨ ਹੋ ਕੇ ਪੰਥ ਔਰ ਪੰਜਾਬ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ। ਅੱਜ ਜੋ ਵਰਤਾਰੇ ਸਾਡੇ ਸਮਾਜ ਦੇ ਵਿੱਚ ਵਰਤ ਰਹੇ ਆ, ਇਹ ਕੋਈ ਨਵੇਂ ਨਹੀਂ ਹੈ। ਇਹਨਾਂ ਦਾ ਇਤਿਹਾਸ ਬਹੁਤ ਪੁਰਾਣਾ ਹੈ। ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਉੱਠ ਕੇ ਸੰਸਾਰ ਨੂੰ ਕਿਹਾ, ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ, ਤਾਂ ਜਿਹੜੇ ਦਵੰਦ ਦੇ ਵਿੱਚ ਵਿਸ਼ਵਾਸ ਰੱਖਦੇ ਸੀ ਜਾਂ ਤ੍ਰਿਦੇਵਵਾਦ ਦੇ ਵਿੱਚ ਵਿਸ਼ਵਾਸ ਰੱਖਦੇ ਸੀ, ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੀ ਮੁਖਾਲਫਤ ਸ਼ੁਰੂ ਕਰ ਦਿੱਤੀ। ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਸਮੇਂ ਦੇ ਵਿੱਚ ਜ਼ੋਰਦਾਰ ਆਵਾਜ਼ ਬੁਲੰਦ ਕਰਕੇ ਆਖਿਆ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਜਦੋਂ ਭਾਈ ਗੁਰਦਾਸ ਜੀ ਦੇ ਸ਼ਬਦਾਂ 'ਚ ਕਿਹਾ, ਕਾਜੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਏ। ਜਾਂ ਜਦੋਂ ਆਖਿਆ, ਕਾਜੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਹਾਵੈ ਜੀਆ ਘਾਏ, ਤਾਂ ਉਸ ਵੇਲੇ ਦੇ ਧਾਰਮਿਕ ਆਗੂ ਵੀ ਗੁਰੂ ਨਾਨਕ ਸਾਹਿਬ ਜੀ ਦੇ ਵਿਰੋਧੀ ਤੇ ਉਸ ਵੇਲੇ ਦੇ ਰਾਜਸੀ ਆਗੂ ਵੀ ਗੁਰੂ ਨਾਨਕ ਸਾਹਿਬ ਜੀ ਦੇ ਵਿਰੋਧੀ। ਤੇ ਵਿਰੋਧ ਕਿਸ ਸਿਖਰ ਤੱਕ ਪਹੁੰਚਿਆ ਕਿ ਉਸ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਪੰਜਵੇਂ ਜਾਮੇ ਦੇ ਵਿੱਚ ਤੱਤੀ ਤਵੀ ਦੇ ਉੱਤੇ ਬੈਠਣਾ ਪਿਆ ਤੇ ਨੌਵੇਂ ਜਾਮੇ ਦੇ ਵਿੱਚ ਉਸ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਸੀਸ ਕਲਮ ਕਰਾਉਣਾ ਪਿਆ। ਇਹ ਵਿਰੋਧ ਦਾ ਨਤੀਜਾ ਸੀ, ਇਹ ਵਿਰੋਧ ਦਾ ਸਿੱਟਾ ਸੀ।
ਧੰਨ ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ ਹੀ ਸਾਨੂੰ ਕਹਿੰਦਾ ਹੈ, ਜਾਓ ਤਉ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਕ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਅੱਜ ਇੱਕ ਗੱਲ ਕੰਨਾਂ ਦੇ ਵਿੱਚ ਸੁਣਨ ਨੂੰ ਮਿਲ ਰਹੀ ਹੈ। ਕਹਿੰਦੇ ਜੀ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਈਸਾਈਅਤ ਫੈਲ ਰਹੀ ਹੈ, ਲੋਕ ਈਸਾਈਅਤ ਵੱਲ ਖਿੱਚੇ ਜਾ ਰਹੇ। ਇਹਦਾ ਕਾਰਨ ਕੀ ਹੈ? ਇਹਦਾ ਸਭ ਤੋਂ ਵੱਡਾ ਕਾਰਨ ਹੈ ਮਨੁੱਖੀ ਮਨ ਦੇ ਵਿੱਚ ਪਈਆਂ ਹੋਈਆਂ ਲਾਲਸਾਵਾਂ। ਹੁਣ ਇੱਕ ਆ ਕੇ ਕਹਿੰਦਾ ਹੈ, ਤੂੰ ਮੇਰੇ ਵੱਲ ਆ, ਮੈਂ ਤੈਨੂੰ ਰੋਟੀ ਦੇਊਂਗਾ, ਮੈਂ ਤੈਨੂੰ ਪਾਣੀ ਦੇਊਂਗਾ, ਮੈਂ ਤੈਨੂੰ ਮਕਾਨ ਦੇਊਂਗਾ, ਮੈਂ ਤੈਨੂੰ ਪੈਸੇ ਦੇਊਂਗਾ, ਮੈਂ ਤੈਨੂੰ ਕੱਪੜੇ ਦੇਊਂਗਾ, ਤੂੰ ਮੇਰੇ ਵੱਲ ਆ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ, ਕਹਿੰਦੇ ਐ ਪੁਰਖਾ, ਜਾਂ ਦਸਵੇਂ ਜਾਮੇ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਐ ਪੁਰਖਾ, ਜੇ ਮੇਰੇ ਵੱਲ ਆਉਣਾ ਤੇ ਤੈਨੂੰ ਸੀਸ ਤਲੀ ਤੇ ਰੱਖ ਕੇ ਆਉਣਾ ਪਊਗਾ।
ਵਾਹਿਗੁਰੂ।
ਹੁਣ ਦੱਸੋ, ਜਦੋਂ ਮਨੁੱਖੀ ਮਨ ਦੇ ਵਿੱਚ ਲਾਲਸਾਵਾਂ ਪ੍ਰਬਲ ਹੈ ਤੇ ਫਿਰ ਕਿਹੜੇ ਪਾਸੇ ਜਾਣਗੇ ਮਨੁੱਖ? ਗੁਰੂ ਨਾਨਕ ਸਾਹਿਬ ਵਾਲੇ ਪਾਸੇ, ਗੁਰੂ ਗੋਬਿੰਦ ਸਿੰਘ ਵਾਲੇ ਪਾਸੇ, ਜੋ ਕਹਿੰਦੇ ਆ ਸੀਸ ਤਲੀ ਤੇ ਰੱਖ ਕੇ ਆ, ਜਾਂ ਉਸ ਪਾਸੇ ਜਿਹੜੇ ਕਹਿੰਦੇ ਆ ਰੋਟੀ ਵੀ ਫ੍ਰੀ, ਦਾਲ ਵੀ ਫ੍ਰੀ, ਆਟਾ ਵੀ ਫ੍ਰੀ, ਫਲਾਨਾ ਵੀ ਫ੍ਰੀ, ਢਮਕਾ ਵੀ ਫ੍ਰੀ। ਪਰ ਇੱਕ ਗੱਲ ਸੋਚੋ, ਸਫਲ ਕੌਣ ਹੈ? ਉਹ ਜਿਹੜਾ ਆਟੇ ਦਾਲ ਪਿੱਛੇ, ਰੋਟੀ ਪਿੱਛੇ, ਪੈਸੇ ਪਿੱਛੇ ਈਮਾਨ ਛੱਡ ਗਿਆ, ਧਰਮ ਛੱਡ ਗਿਆ, ਜਾਂ ਉਹ ਜਿਹਨੇ ਧਰਮ ਲਈ ਸਿਰ ਦਿੱਤਾ?
ਵਾਹਿਗੁਰੂ।
ਇਤਿਹਾਸ ਕਿਹਦਾ ਲਿਖਿਆ ਜਾਊਗਾ? ਇਤਿਹਾਸ ਸਿਰ ਦੇਣ ਵਾਲਿਆਂ ਦਾ ਲਿਖਿਆ ਜਾਊਗਾ। ਰੋਟੀ ਦਾਲ ਪਿੱਛੇ, ਆਟੇ ਪਿੱਛੇ ਆਪਣਾ ਧਰਮ ਛੱਡਣ ਵਾਲਿਆਂ ਦਾ ਇਤਿਹਾਸ ਨਹੀਂ ਲਿਖਿਆ।
ਵਾਹਿਗੁਰੂ।
ਇਸ ਕਰਕੇ ਈਸਾਈਅਤ ਫੈਲ ਰਹੀ। ਪਰ ਫਿਕਰ ਵਾਲੀ ਗੱਲ ਨਹੀਂ ਹੈ। ਕਦੇ ਹੀਰੇ ਸੜਕਾਂ ਦੇ ਉੱਤੇ ਰੁਲਦੇ ਦੇਖਿਆ ਕਿਸੇ ਨੇ? ਉਹ ਹਮੇਸ਼ਾ ਹੀ ਜੌਹਰੀ ਦੀਆਂ ਤਿਜੋਰੀਆਂ ਦੇ ਵਿੱਚ, ਜੋ ਬੜੀਆਂ ਮਹਿੰਗੀਆਂ ਹੁੰਦੀਆਂ ਨੇ ਤੇ ਬੜੇ ਮਹਿੰਗੇ ਡੱਬਿਆਂ ਦੇ ਵਿੱਚ ਪਏ ਹੁੰਦੇ ਆ, ਮਖਮਲੀ ਕੱਪੜਿਆਂ ਦੇ ਉੱਤੇ ਰੱਖੇ ਹੁੰਦੇ। ਸੜਕਾਂ ਦੇ ਉੱਤੇ ਰੇਤ, ਪੱਥਰ, ਬਜਰੀ ਤੇ ਆਮ ਖਿਲਰੀ ਦਿਸਦੀ ਹੈ। ਗੁਰੂ ਨਾਨਕ ਸਾਹਿਬ ਦਾ ਸਿੱਖ ਹੀਰਾ ਹੈ, ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਦੀ ਪਾਹੁਲ ਦੇ ਨਾਲ ਘੜ ਕੇ ਲਿਸ਼ਕਾ ਦਿੱਤਾ ਹੈ, ਉਹ ਆਮ ਨਹੀਂ ਮਿਲੇਗਾ।
ਉਹ ਆਮ ਨਹੀਂ ਮਿਲੇਗਾ, ਉਹ ਘੱਟ ਗਿਣਤੀ 'ਚ ਹੋਏਗਾ, ਪਰ ਬਹੁ ਗਿਣਤੀ ਨੂੰ ਡੋਮੀਨੇਟ ਕਰੇਗਾ। ਮੈਨੂੰ ਵਿਦੇਸ਼ ਦੇ ਵਿੱਚ ਬੰਦਾ ਕਹਿਣ ਲੱਗਿਆ, ਬੜੀ ਚਿੰਤਾ ਵਾਲੀ ਗੱਲ ਹੈ। ਮੈਂ ਕੀ ਕਹਿੰਦਾ, ਹੁਣ ਸਿੱਖਾਂ ਦੇ ਬਲਬੂਤੇ ਦੇ ਉੱਤੇ ਪੰਜਾਬ 'ਚ ਸਰਕਾਰ ਨਹੀਂ ਬਣਨੀ, ਸਿੱਖ ਮਿਨੋਰਟੀ ਹੋ ਗਏ ਨੇ, ਘੱਟ ਗਿਣਤੀ ਹੋ ਗਏ। ਮੈਂ ਕਿੰਨੇ ਰਹਿ ਗਏ? ਕਹਿੰਦਾ ਪਹਿਲਾਂ ਜਿਹੜੀ ਮਰਦਮਸ਼ੁਮਾਰੀ ਹੋਈ ਸੀ ਸਤਵੰਜਾ ਪਰਸੈਂਟ ਸੀ, ਮੇਰੇ ਖਿਆਲ ਹੁਣ ਮਰਦਮਸ਼ੁਮਾਰੀ ਹੋਈ ਤੇ ਪੰਜਾਹ ਤੋਂ ਥੱਲੇ ਆ ਜਾਣੇ। ਮੈਂ ਕਿਹਾ ਚਿੰਤਾ ਨਾ ਕਰੋ, ਜੇ ਪੰਜਾਬ ਦੇ ਵਿੱਚ ਹਜ਼ਾਰ ਸਿੱਖ ਵੀ ਰਹਿ ਗਿਆ ਨਾ, ਹਜ਼ਾਰ, ਪੰਜਾਹ ਪਰਸੈਂਟ ਤਾਂ ਬਹੁਤ ਜ਼ਿਆਦਾ ਹੈ, ਜੇ ਢਾਈ ਕਰੋੜ ਆਬਾਦੀ ਹੈ ਤੇ ਸਵਾ ਕਰੋੜ ਹੋ ਗਿਆ ਨਾ ਪੰਜਾਹ ਪਰਸੈਂਟ। ਮੈਂ ਕਿਹਾ ਜੇ ਹਜ਼ਾਰ ਵੀ ਰਹਿ ਗਿਆ, ਸਰਕਾਰ ਬੇਸ਼ੱਕ ਨਾ ਬਣਾ ਸਕੇ, ਪਰ ਜਿਹਦੀ ਸਰਕਾਰ ਬਣੀ ਹੈ ਨਾ, ਉਹਦੀ ਖੀਰ 'ਚ ਲੂਣ ਜ਼ਰੂਰ ਪਾ ਦੂਗਾ, ਚੱਲਣ ਨਹੀਂ ਦੇਊਗਾ। ਕਹਿੰਦਾ ਕਿਉਂ? ਮੈਂ ਕਿਹਾ ਗੁਰੂ ਗੋਬਿੰਦ ਸਿੰਘ ਜੀ ਦੀ ਕਲਾ, ਗੁਰੂ ਗੋਬਿੰਦ ਸਿੰਘ ਜੀ ਦੀ ਕਲਾ। ਅੱਜ ਜਿਹੜਾ ਸਾਮਰਾਜ ਹੈ, ਅੱਜ ਜਿਹੜੀ ਸਟੇਟ ਹੈ, ਇਹ ਮੁਗਲਾਂ ਨਾਲੋਂ ਤਾਕਤਵਰ ਤਾਂ ਨਹੀਂ ਨਾ। ਮੁਗਲਾਂ ਦਾ ਰਾਜ ਕਿੱਥੋਂ ਤੱਕ ਸੀ? ਅੱਜ ਦਾ ਅਫਗਾਨਿਸਤਾਨ, ਅੱਧਾ ਈਰਾਨ, ਪੂਰਾ ਪਾਕਿਸਤਾਨ, ਪੂਰਾ ਬੰਗਲਾਦੇਸ਼ ਤੇ ਪੂਰਾ ਭਾਰਤ, ਐਡਾ ਵੱਡਾ ਸੀ ਨਾ ਮੁਗਲਾਂ ਦਾ ਰਾਜ। ਔਰੰਗਜ਼ੇਬ ਦਾ ਰਾਜ ਲਾ ਲਓ, ਪੰਜਾਹ ਸਾਲ ਰਾਜ ਕੀਤਾ ਉਹਨੇ। ਤੇ ਸਿੱਖ ਕਿੰਨੇ ਸੀ? ਚਾਲੀ ਹਜ਼ਾਰ, ਪੰਜਾਹ ਹਜ਼ਾਰ, ਇੰਨੀ ਕੁ ਆਬਾਦੀ ਸੀ ਅਠਾਰਵੀਂ ਸਦੀ ਦੇ ਵਿੱਚ। ਨੱਕ 'ਚ ਦਮ ਕੀਤਾ ਨਾ ਮੁਗਲ ਸਾਮਰਾਜ ਦੇ। ਜਮਨਾ ਤੋਂ ਲੈ ਕੇ ਅਟਕ ਦਰਿਆ ਤੱਕ ਇਹ ਜਿਹੜਾ ਪੰਜਾਬ ਦਾ ਰੀਜਨ ਹੈ, ਇੱਥੋਂ ਮੁਗਲ ਰਾਜ ਦੀਆਂ ਸੱਤ ਸੌ ਸਾਲ ਤੋਂ ਜੰਮੀਆਂ ਜੜ੍ਹਾਂ ਨੂੰ ਪੁੱਟਣ ਵਾਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਸੀ। ਫਰਕ ਕੀ ਹੈ ਅਠਾਰਵੀਂ ਸਦੀ ਦੇ ਸਿੱਖਾਂ ਤੇ ਅੱਜ ਦੇ ਸਿੱਖਾਂ ਦੇ ਵਿੱਚ, ਜਾਂ ਸਿੱਖ ਅਖਵਾਉਣ ਵਾਲਿਆਂ ਦੇ? ਫਰਕ ਇਹ ਹੈ ਕਿ ਉਸ ਵੇਲੇ ਦੇ ਜਿਹੜੇ ਸਿੱਖ ਸੀ ਨਾ, ਉਹਨਾਂ ਦਾ ਟੋਟਲੀ ਭਰੋਸਾ ਜਿਹੜਾ ਹੈ ਉਹ ਗੁਰੂ ਤੇ ਸੀ, ਟੋਟਲ ਭਰੋਸਾ ਗੁਰੂ ਤੇ। ਅੱਜ ਟੋਟਲ ਭਰੋਸਾ ਜਿਹੜਾ ਉਹ ਬੰਦਿਆਂ ਤੇ, ਵਿਅਕਤੀਆਂ ਤੇ ਹੋ ਗਿਆ। ਬਸ ਇਹ ਫਰਕ ਹੈ। ਤੇ ਜਿਸ ਦਿਨ ਗੁਰੂ ਤੇ ਭਰੋਸਾ ਜਾਗ ਪਿਆ ਸਿੱਖਾਂ ਦਾ, ਉਸ ਦਿਨ ਸਰਕਾਰਾਂ ਬਣਾਉਣ ਦੀ ਲੋੜ ਨਹੀਂ ਪੈਣੀ, ਸਰਕਾਰਾਂ ਖੁਦ ਬਖੁਦ ਜਿਹੜਾ ਹੈ ਉਹ ਬਣ ਜਾਣਗੀਆਂ। ਜਿਸ ਦਿਨ ਗੁਰੂ ਤੇ ਭਰੋਸਾ ਪੈਦਾ ਹੋ ਗਿਆ, ਗੁਰੂ ਤੇ ਭਰੋਸਾ ਜਾਗ ਗਿਆ। ਅਸੀਂ ਰਾਜਨੀਤਿਕ ਕਲਾਬਾਜ਼ੀਆਂ ਨੂੰ ਬਹੁਤ ਘੱਟ ਸਮਝਦੇ ਹਾਂ। ਰਾਜਨੀਤਿਕ ਲੋਕ ਜਿਹੜੇ ਹੁੰਦੇ ਨੇ, ਕਲਾਬਾਜ਼ੀਆਂ ਦੇ ਵਿੱਚ ਬੜੇ ਮਾਹਰ ਹੁੰਦੇ ਆ ਔਰ ਅਸੀਂ ਬਹੁਤ ਘੱਟ ਸਮਝਦੇ ਹਾਂ। ਦੋ ਦਸੰਬਰ ਨੂੰ ਜੋ ਹੁਕਮਨਾਮਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ, ਉਹ ਹੁਕਮਨਾਮਾ ਇਸ ਕਰਕੇ ਜਿਹੜਾ ਹੋ ਗਿਆ ਕਿਉਂਕਿ ਰਾਜਨੀਤਿਕ ਕਲਾਬਾਜ਼ੀਆਂ ਦੀ ਥੋੜੀ ਥੋੜੀ ਸਮਝ ਆ ਗਈ ਸੀ ਵੀ ਇਹ ਕੀ ਕਰਨਾ, ਇਹਨਾਂ ਨੇ ਕਰਨਾ ਕੀ ਹੈ। ਦਸ ਪੰਦਰਾਂ ਦਿਨ ਪਹਿਲਾਂ ਪਤਾ ਲੱਗ ਗਿਆ ਕਿ ਜਦੋਂ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ੀ ਕਰੋਗੇ ਨਾ, ਵੱਡੀ ਗਿਣਤੀ 'ਚ ਗੁੰਡਾ ਬ੍ਰਿਗੇਡ ਆਊ। ਅਸੀਂ ਚਿੱਠੀਆਂ 'ਚ ਲਿਖਤਾ ਵੀ ਜੇ ਇੱਥੇ ਆ ਕੇ ਹੁੱਲੜਬਾਜ਼ੀ ਹੋਈ ਤੇ ਤੁਸੀਂ ਜ਼ਿੰਮੇਵਾਰ ਹੋ। ਜਦੋਂ ਚਿੱਠੀਆਂ ਕੱਢੀਆਂ ਨਾ, ਉਹਨਾਂ ਚਿੱਠੀਆਂ 'ਚ ਇਹਨਾਂ ਲੀਡਰਾਂ ਨੂੰ ਲਿਖਤਾ ਵੀ ਜੇ ਇੱਥੇ ਹੁੱਲੜਬਾਜ਼ੀ ਹੋ ਗਈ ਤੇ ਇਹਦੇ ਜ਼ਿੰਮੇਵਾਰ ਤੁਸੀਂ ਮੰਨੇ ਜਾਓਗੇ। ਚਿੱਠੀਆਂ 'ਚ ਲਿਖਿਆ ਹੋਇਆ, ਰਿਕਾਰਡਡ ਨੇ। ਪਰ ਫਿਰ ਵੀ ਭਰੋਸਾ ਨਹੀਂ ਕੀਤਾ। ਸਾਨੂੰ ਪਤਾ ਸੀ ਅਸੀਂ ਵੱਡੀ ਗਿਣਤੀ 'ਚ ਆ ਭਾਈ ਮੇਜਰ ਸਿੰਘ ਵਰਗੇ ਜਿਹੜੇ ਸਿੱਖ ਸੀ, ਇਹਨਾਂ ਨੂੰ ਫੋਨ ਕਰਕੇ ਕਹਿਤਾ ਵੀ ਵੀਹ ਵੀਹ ਪੰਜਾਹ ਪੰਜਾਹ ਬੰਦੇ ਲੈ ਕੇ ਆ ਜਾਓ। ਜੇ ਸੌ ਲੈ ਕੇ ਆਉਣਗੇ ਸਾਡਾ ਪੰਜ ਸੌ ਸੰਗਤ ਦਾ ਬੰਦਾ ਹੋਣਾ ਚਾਹੀਦਾ, ਜੇ ਦੋ ਸੌ ਲੈ ਕੇ ਆਉਣਗੇ ਤੇ ਸਾਡਾ ਹਜ਼ਾਰ ਹੋਣਾ ਚਾਹੀਦਾ ਸੰਗਤ 'ਚ ਬੈਠਾ। ਔਰ ਬੈਠਾ ਸੀ। ਔਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਲਾਓ ਤੇ ਸਾਹਮਣੇ ਬੈਠੇ ਸਿੱਖ ਸੰਗਤਾਂ ਦੇ ਚਿਹਰੇ ਦਾ ਪ੍ਰਭਾਵ ਇੰਨਾ ਜ਼ਿਆਦਾ ਸੀ ਕਿ ਵਿੱਚ ਘੁਸਪੈਠ ਕੀਤਾ ਗੁੰਡਾ ਬ੍ਰਿਗੇਡ ਜਿਹੜਾ, ਉਹ ਅੱਖਾਂ ਹੀ ਨਹੀਂ ਚੱਕ ਸਕਿਆ, ਅੱਖਾਂ ਹੀ ਨਹੀਂ ਚੱਕ ਸਕਿਆ। ਸਿੰਘ ਸਾਹਿਬਾਨ ਗਵਾਹ ਨੇ ਮੇਰੇ ਸਾਥੀ। ਜਲਾਓ ਅਕਾਲ ਤਖਤ ਸਾਹਿਬ। ਮੈਂ ਸੱਚੀ ਗੱਲ ਦੱਸਾਂ, ਜਿਹੜੇ ਸਾਡੇ ਇਤਿਹਾਸਕ ਸਥਾਨ ਹੈ ਨਾ, ਜਿੱਥੇ ਲਹੂ ਡੁੱਲਿਆ ਸ਼ਹੀਦਾਂ ਦਾ, ਜਾਂ ਜਿੱਥੇ ਗੁਰੂ ਸਾਹਿਬਾਨ ਨੇ ਚਰਨ ਪਾਏ ਨੇ ਜਾਂ ਘਾਲਨਾਵਾਂ ਘਾਲੀਆਂ, ਇਹਨਾਂ 'ਚ ਅਜ਼ਮਤ ਹੈ ਅੱਜ ਵੀ ਹੈ। ਕੋਈ ਮੰਨੇ ਕੋਈ ਨਾ ਮੰਨੇ, ਅਜ਼ਮਤ ਜਿਹੜੀ ਹੈ ਉਹ ਅੱਜ ਵੀ ਹੈ। ਸਤਾਰਾਂ ਸਾਲ ਸ੍ਰੀ ਮੁਕਤਸਰ ਸਾਹਿਬ ਸੇਵਾ ਕੀਤੀ ਹੈ ਔਰ ਰਾਤ ਦੇ ਸਨਾਟੇ 'ਚ ਤੁਸੀਂ ਇਹਨਾਂ ਸਨਾ ਇਹਨਾਂ ਅਸਥਾਨਾਂ ਦੀ ਅਜ਼ਮਤ ਨੂੰ ਮਹਿਸੂਸ ਕਰ ਸਕਦੇ ਹੋ। ਰਾਤ ਦੇ ਸਨਾਟੇ 'ਚ, ਟਿਕੇ ਸਨਾਟੇ 'ਚ ਕਲਾ ਵਰਤਦੀ ਹੈ ਗੁਰੂ ਦੀ। ਔਰ ਤਖਤਾਂ 'ਚ ਅਜ਼ਮਤ ਹੈ, ਜਿਹੜੇ ਪੰਜ ਤਖਤ ਹੈ ਨਾ, ਤਖਤਾਂ 'ਚ ਅਜ਼ਮਤ ਹੈ।
ਜਿਹੜਾ ਵੀ ਤਖਤਾਂ ਦੀ ਅਜ਼ਮਤ ਨੂੰ ਨਕਾਰਦਾ ਹੈ, ਚਾਹੇ ਸਾਡੇ ਵਰਗਾ ਉੱਥੇ ਬੈਠਾ ਉਹ ਜਥੇਦਾਰ ਹੋਵੇ ਤੇ ਚਾਹੇ ਕੋਈ ਦੂਜਾ ਹੋਵੇ, ਉਹਦਾ ਹਸ਼ਰ ਬਹੁਤ ਮਾੜਾ ਹੁੰਦਾ ਹੈ। ਬਹੁਤ ਵੱਡੀ ਅਜ਼ਮਤ ਹੈ। ਜਿਹੜਾ ਵੀ ਟਕਰਾਇਆ, ਤੁਸੀਂ ਮੁਗਲ ਕਾਲ ਤੋਂ ਲਾ ਲਓ, ਜਿਹੜਾ ਵੀ ਟਕਰਾਇਆ ਉਹ ਖਤਮ ਹੋਇਆ, ਬਚਿਆ ਨਹੀਂ। ਮੈਨੂੰ ਨਾ ਬੈਠੇ ਬੈਠੇ ਇੱਕ ਇਤਿਹਾਸ ਦੀ ਘਟਨਾ ਚੇਤੇ ਆ ਗਈ। ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਸੀ ਤੇ ਇੱਕ ਦਿਨ ਪਹਾੜੀਆਂ ਨੇ ਤੇ ਮੁਗਲਾਂ ਨੇ ਸਕੀਮ ਬਣਾ ਲਈ ਕਿ ਕਿਲੇ ਦਾ ਦਰਵਾਜ਼ਾ ਤੋੜ ਦਿਓ। ਜਦੋਂ ਕਿਲੇ ਦਾ ਦਰਵਾਜ਼ਾ ਟੁੱਟ ਗਿਆ ਨਾ, ਤੇ ਫਿਰ ਫੌਜ ਬਹੁਤ ਵੱਡੀ ਗਿਣਤੀ 'ਚ ਅੰਦਰ ਚਲੇ ਜਾਏਗੀ ਤੇ ਅੰਦਰ ਬੈਠੇ ਸਤਿਗੁਰੂ ਜੀ ਨੂੰ ਤੇ ਸਿੱਖਾਂ ਨੂੰ ਜਿਹੜਾ ਉਹ ਫੜ ਲਏਗੀ ਜਾਂ ਮਾਰ ਦੇਗੀ। ਕਹਿੰਦੇ ਕੀ ਕਰੀਏ ਦਰਵਾਜ਼ਾ ਤੋੜਨ ਵਾਸਤੇ? ਉਹਨਾਂ ਨੇ ਕਹਿੰਦੇ ਹਾਥੀ ਲਿਆਂਦਾ। ਪਹਾੜੀਆਂ ਨੇ ਤੇ ਮੁਗਲਾਂ ਨੇ ਇਕੱਠਿਆਂ ਹੋ ਕੇ ਇੱਕ ਹਾਥੀ ਲਿਆਂਦਾ। ਹਾਥੀ ਦੇ ਮੱਥੇ ਦੇ ਉੱਤੇ ਸੱਤ ਤਵੀਆਂ ਬੰਨ੍ਹਤੀਆਂ ਲੋਹੇ ਦੀਆਂ, ਤੇ ਫਿਰ ਹਾਥੀ ਨੂੰ ਪਿਆਤੀ ਸ਼ਰਾਬ, ਤੇ ਫਿਰ ਉਹਦੀ ਪੂਛ ਫੜ ਕੇ ਜਿਹੜਾ ਨਾ ਪਿੱਛੋਂ ਬਰਛੇ ਦੀਆਂ ਨੋਂਗਾਂ ਮਾਰੀਆਂ ਵੀ ਜਾ ਹੁਣ ਦਰਵਾਜ਼ਾ ਤੋੜ ਜਾ ਕੇ। ਉਹ ਹਾਥੀ ਵਧਿਆ, ਸ਼ਰਾਬ ਦਾ ਨਸ਼ਾ ਸੀ, ਪਿੱਛੋਂ ਬਰਛੇ ਦੀਆਂ ਚੋਭਾਂ ਲੱਗ ਰਹੀਆਂ ਸੀ, ਤੇ ਹਾਥੀ ਜਦੋਂ ਵਧਿਆ ਕਿਲੇ ਵੱਲ ਤੇ ਅੱਗੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਪ੍ਰਾਪਤ ਭਾਈ ਬਚਿੱਤਰ ਸਿੰਘ ਜਿਹੜਾ ਸੀ ਉਹ ਘੋੜੇ ਤੋਂ ਬਾਹਰ ਨਿਕਲਿਆ। ਉਹਨੇ ਹਾਥੀ ਦੇ ਮੱਥੇ 'ਚ ਨਾਗਨੀ ਮਾਰੀ ਤੇ ਸੱਤੇ ਤਵੀਆਂ ਜਿਹੜੀਆਂ ਉਹ ਚੀਰ ਦਿੱਤੀਆਂ। ਇਤਿਹਾਸ ਪੜ੍ਹਦੇ ਆ ਨਾ ਆਪਾਂ। ਮੈਂ ਸੋਚਿਆ ਵੀ ਆ ਸਾਡੇ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਜਿਹੜੀ ਕਿਚਨ ਕੈਬਨਿਟ ਹੈ, ਉਹਨਾਂ ਨੇ ਵੀ ਇਹਨੂੰ ਤਿਆਰ ਕੀਤਾ। ਇਹਦੇ ਮੱਥੇ ਤੇ ਸੱਤ ਤਵੀਆਂ ਬੰਨ੍ਹਤੀਆਂ। ਪਹਿਲੀ ਤਵੀ ਪਤਾ ਕਿਹੜੀ ਬੰਨ੍ਹੀ? ਕਹਿੰਦੇ ਪ੍ਰਧਾਨ ਜੀ ਫਿਕਰ ਨਾ ਕਰੋ, ਤੁਸੀਂ ਗ੍ਰੇਟ ਹੋ।
ਦੂਜੀ ਤਵੀ ਬੰਨ੍ਹਤੀ, ਫਿਕਰ ਨਾ ਕਰੋ, ਜਥੇਦਾਰਾਂ ਨੂੰ ਸਾਂਭ ਲਿਆ ਜੀ, ਕਰ ਲਿਆ ਜੇ ਕੰਮ। ਤੀਜੀ ਤਵੀ ਬੰਨ੍ਹਤੀ, ਉਹ ਮਹਾਰਾਜ ਫਿਕਰ ਨਾ ਕਰੋ, ਸ਼੍ਰੋਮਣੀ ਕਮੇਟੀ ਆਪਣੇ ਕਬਜ਼ੇ 'ਚ ਹੈ। ਚੌਥੀ ਤਵੀ ਬੰਨ੍ਹਤੀ, ਪੈਸਾ ਬੜਾ ਆਪਣੇ ਕੋਲੇ, ਬਹੁਤ ਪੈਸਾ ਹੈ, ਪਰਵਾਹ ਨਾ ਕਰੋ। ਤੇ ਪੰਜਵੀਂ ਤਵੀ ਬੰਨ੍ਹਤੀ, ਆਪਣਾ ਤਗੜਾ IT wing ਹੈ ਜੀ, ਗਾਲਾਂ ਕੱਢਣ ਲਈ ਧੀਆਂ ਭੈਣਾਂ ਦੀਆਂ ਬਹੁਤ ਟ੍ਰੇਨਡ ਕੀਤਾ ਹੋਇਆ ਜੀ ਉਹ, ਫਿਕਰ ਨਾ ਕਰੋ। ਇੱਕ ਛੇਵੀਂ ਤਵੀ ਬੰਨ੍ਹਤੀ, ਆਪਣੇ ਕੋਲ ਜੀ ਚਾਪਲੂਸ ਬਹੁਤ ਹੈ ਜੀ, ਫਿਕਰ ਕਾਹਦੀ ਹੈ। ਤੇ ਸੱਤਵੀਂ ਤਵੀ ਬੰਨ੍ਹਤੀ, ਆਪਣੇ ਕੋਲ ਚੋਣ ਨਿਸ਼ਾਨ ਵੀ ਹੈਗਾ ਜੀ। ਤੇ ਨਸ਼ਾ ਕਿਹੜਾ ਪਿਆ ਤਾ? ਹੰਕਾਰ ਦਾ। ਕਹਿੰਦੇ ਮਾਰ ਢੁੱਡ ਅਕਾਲ ਤਖਤ ਨੂੰ, ਤੇ ਉਹਨੇ ਢੁੱਡਾਂ ਮਾਰਨੀਆਂ ਸ਼ੁਰੂ ਕਰਤੀਆਂ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸੁਖਬੀਰ ਸਿੰਘ, ਜਿੱਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਥਾਪੜਾ ਲੈ ਕੇ ਕੋਈ ਬਚਿੱਤਰ ਸਿੰਘ ਆ ਗਿਆ ਨਾ, ਸੱਤੇ ਚੀਰ ਕੇ ਤੇਰੀ ਗਿੱਚੀ ਥਾਣੀ ਬਾਹਰ ਕੱਢ ਦੂ ਨਾ।
ਬੋਲੇ ਸੋ ਨਿਹਾਲ।
ਤੇ ਜਿਹੜੇ ਆ ਲੇਲੇ ਛੇਲੇ ਜੇ ਮਗਰ ਤੈਨੂੰ ਚੋਭਾ ਲਾ ਰਹੇ ਆ ਨਾ, ਸਭ ਤੋਂ ਪਹਿਲਾਂ ਇਹ ਰਗੜੇ ਜਾਣੇ।
ਬੋਲੇ ਸੋ ਨਿਹਾਲ।
ਇਹ ਇਤਿਹਾਸ ਹੈ ਸਾਡਾ। ਇਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਢੁੱਡਾਂ ਮਾਰ ਰਹੇ, ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਤੋਂ ਭਗੌੜੇ ਹੋ ਰਹੇ। ਅੱਜ ਦੋ ਮਹੀਨੇ ਹੋ ਗਏ, ਸ੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਨੂੰ ਆਦੇਸ਼ ਦਿੱਤਾ ਸੀ, ਵਰਕਿੰਗ ਕਮੇਟੀ ਨੂੰ ਜਾਂ ਅਕਾਲੀ ਦਲ ਨੂੰ ਆਦੇਸ਼ ਨਹੀਂ ਸੀ ਦਿੱਤਾ ਕਿ ਭਰਤੀ ਸ਼ੁਰੂ ਕਰੋ। ਸਿੱਧਾ ਆਦੇਸ਼ ਸੱਤ ਮੈਂਬਰੀ ਕਮੇਟੀ ਨੂੰ ਸੀ, ਤੇ ਅਜੇ ਤੱਕ ਸੱਤ ਮੈਂਬਰੀ ਕਮੇਟੀ ਦੀ ਭਰਤੀ ਸ਼ੁਰੂ ਨਹੀਂ ਹੋਈ। ਇਹ ਸ਼੍ਰੋਮਣੀ ਅਕਾਲੀ ਦਲ ਥੋੜੀ ਹੈ, ਇਹ ਸ਼੍ਰੋਮਣੀ ਭਗੌੜਾ ਦਲ ਹੈ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ।
ਸ਼੍ਰੋਮਣੀ ਭਗੌੜਾ ਦਲ। ਹੁਣ ਮੈਨੂੰ ਪੱਤਰਕਾਰ ਬੈਠੇ ਨੇ, ਸੰਗਤ ਬੈਠੀ ਹੈ, ਇਹ ਸਵਾਲ ਨਾ ਕਰੋ ਜੇ ਦੁਨੀ ਚੰਦ ਕੌਣ ਹੈ। ਮੈਂ ਫਿਰ ਆਪ ਜੀ ਨੂੰ ਮੈਂ ਕਹਿਣਾ ਚਾਹੁੰਦਾ ਹਾਂ, ਬੜੀ ਵੱਡੀ ਅਜ਼ਮਤ ਹੈ ਸ੍ਰੀ ਅਕਾਲ ਤਖਤ ਸਾਹਿਬ। ਉੱਥੇ ਤਖਤਾਂ ਤੇ ਬਹਿ ਕੇ ਵੀ ਜਿਹਨੇ ਖੁਨਾਮੀਆਂ ਕੀਤੀਆਂ ਨੇ ਨਾ, ਰੁਲ ਗਏ ਨੇ ਰੁਲ, ਨਸਲਾਂ ਨਸ਼ਟ ਹੋ ਗਈਆਂ ਨੇ ਨਸਲਾਂ। ਇਤਿਹਾਸ ਹੈ ਸਾਡਾ ਇਤਿਹਾਸ।
ਖੁਸ਼ੀ ਹੈ ਮੈਨੂੰ, ਜੋ ਫੈਸਲਾ ਕੀਤਾ ਹੈ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕੀਤਾ। ਮੈਂ ਵੀ ਦੱਸ ਦਿਆਂ ਜੀ ਕਿ ਜਦੋਂ ਜਿਸ ਦਿਨ ਫੈਸਲਾ ਕਰਨਾ ਸੀ ਨਾ, ਪੰਜ ਸਿੰਘ ਸਾਹਿਬਾਨ ਮਾਨਯੋਗ ਰਘਬੀਰ ਸਿੰਘ ਜੀ ਦੇ ਘਰ ਇਕੱਠੇ ਹੋਏ, ਬੜਾ ਪਿਆਰ ਹੈ ਉਹਨਾਂ ਦਾ। ਕਹਿਣ ਲੱਗੇ, ਸਿੰਘ ਸਾਹਿਬ ਕੀ ਕਰਾਂਗੇ ਆਪਾਂ ਅੱਜ, ਕੋਈ ਵਿਚਾਰ, ਕੋਈ ਰਾਏ, ਕੋਈ ਮਸ਼ਵਰਾ? ਮੈਂ ਕਿਹਾ ਫਿਕਰ ਕਾਹਦਾ? ਉਹਨਾਂ ਦੇ ਘਰ ਬੈਠੇ ਸੀ। ਮੈਂ ਮੈਨੂੰ ਪ੍ਰਸ਼ਾਦਾ ਛਕਾਓ, ਆਪਾਂ ਅਕਾਲ ਤਖਤ ਸਾਹਿਬ ਤੇ ਚੱਲਦੇ ਹਾਂ, ਪਹਿਲਾਂ ਹਰਿਮੰਦਰ ਸਾਹਿਬ ਚੱਲਦੇ ਹਾਂ, ਉੱਥੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਅਰਦਾਸ ਕਰਦੇ ਹਾਂ ਗੁਰੂ ਰਾਮਦਾਸ ਜੀ ਦੇ ਦਰ ਤੇ, ਫਿਰ ਅਕਾਲ ਤਖਤ ਸਾਹਿਬ ਤੇ ਜਾ ਕੇ ਅਰਦਾਸ ਕਰਦੇ ਹਾਂ ਕੜਾਹ ਪ੍ਰਸ਼ਾਦ ਦੀ ਦੇਗ ਸਾਹਿਬ। ਉਸ ਤੋਂ ਬਾਅਦ ਸੋਚਾਂਗੇ ਵੀ ਗੁਰੂ ਸਾਨੂੰ ਕੀ ਸੋਝੀ ਦਿੰਦਾ। ਕਹਿੰਦੇ ਠੀਕ ਹੈ। ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਦੇਗ ਲੈ ਕੇ ਗਏ, ਅਰਦਾਸ ਕੀਤੀ। ਫਿਰ ਅਕਾਲ ਤਖਤ ਸਾਹਿਬ ਤੇ ਵੀ ਜਿਹੜਾ ਅਸੀਂ ਆਨੰਦ ਸਾਹਿਬ ਜੀ ਦੇ ਪੰਜ ਪੌੜੀਆਂ ਦਾ ਪਾਠ ਕਰਕੇ ਉੱਥੇ ਅਸੀਂ ਪੰਜੇ ਸਿੰਘ ਸਾਹਿਬਾਨ ਨੇ ਅਰਦਾਸ ਕੀਤੀ। ਅਰਦਾਸ ਕਰਕੇ ਕਹਿੰਦੇ ਹੁਣ ਦਫ਼ਤਰ ਚਲੇ ਗਏ। ਕਹਿੰਦੇ ਹੁਣ ਕੀ ਫੈਸਲਾ ਕਰਨਾ? ਮੈਂ ਕਿਹਾ ਫੈਸਲਾ ਤਾਂ ਉੱਥੇ ਜਿਹੜੇ ਪੇਸ਼ ਕੀਤੇ ਉਹਨਾਂ ਨੂੰ ਸੁਣਨ ਤੋਂ ਬਾਅਦ ਹੀ ਪਤਾ ਲੱਗੂ ਵੀ ਕੀ ਫੈਸਲਾ ਹੋਣਾ, ਉਹ ਆਪਣੇ ਗੁਨਾਹ ਮੰਨਦੇ ਆ ਕਿ ਨਹੀਂ ਮੰਨਦੇ। ਕਹਿੰਦੇ ਜੇ ਨਾ ਮੰਨੇ, ਨਾ ਮੰਨੇ ਗੁਰੂ ਜਾਮਣ, ਆਪਾਂ ਤਾਂ ਨਹੀਂ ਮਨਾਉਣਾ, ਗੁਰੂ ਨੇ ਮਨਾਉਣੇ ਆ, ਆਪਾਂ ਨੂੰ ਕਾਹਦੀ ਚਿੰਤਾ। ਜਦੋਂ ਗੁਰੂ ਅੱਗੇ ਅਰਦਾਸ ਕਰਤੀ ਤੇ ਫਿਰ ਜਿਹੜੇ ਗੁਨਾਹ ਮਨਾਉਣੇ ਉਹ ਗੁਰੂ ਨੇ ਮਨਾਉਣੇ, ਆਪਾਂ ਨਹੀਂ ਮਨਾਉਣੇ, ਆਪਾਂ ਤਾਂ ਬੋਲਣੇ ਆ। ਤੇ ਉਹੀ ਗੱਲ ਹੋਈ ਹੈ, ਗੁਰੂ ਨੇ ਮਨਾ ਤੇ। ਇਹ ਗੁਰੂ ਦੀ ਕਲਾ ਹੈ। ਕੋਈ ਗਿਆਨੀ ਹਰਪ੍ਰੀਤ ਸਿੰਘ ਨੇ ਫੈਸਲਾ ਨਹੀਂ ਕੀਤਾ, ਕੋਈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਫੈਸਲਾ ਨਹੀਂ ਕੀਤਾ, ਕਿਸੇ ਨੇ ਨਹੀਂ ਕੀਤਾ, ਇਹ ਫੈਸਲਾ ਗੁਰੂ ਨੇ ਕੀਤਾ। ਜੇ ਅਸੀਂ ਆਖੀਏ ਨਾ ਅਸੀਂ ਕਰ ਗਏ ਆ, ਨਹੀਂ, ਇਹ ਸਤਿਗੁਰਾਂ ਦਾ ਫੈਸਲਾ ਹੈ। ਇਹ ਸਤਿਗੁਰਾਂ ਪੰਜ ਪ੍ਰਧਾਨੀ, ਪੰਜ ਸਿੰਘ ਸਾਹਿਬਾਨ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਤਖਤ ਦੀ ਫਸੀਲ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਔਰ ਅਰਦਾਸ ਕਰਕੇ ਵਿਚਾਰ ਹੋਈ ਹੈ। ਤੇ ਜੇ ਉਹਦੇ ਤੋਂ ਮੁਨਕਰ ਹੋਣਗੇ ਤੇ ਭੁੱਲ ਜਾਣ। ਅਮਰੀਕਾ ਨੇ ਪੂਰਾ ਜ਼ੋਰ ਲਾ ਲਿਆ, ਦੁਨੀਆ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ ਅਰਬਾਂ ਖਰਬਾਂ ਡਾਲਰ ਦਾ ਬਜਟ ਰੱਖ ਕੇ ਜ਼ੋਰ ਲਾ ਲਿਆ, ਸਮੁੰਦਰ ਚੋਂ ਟਾਈਟੈਨਿਕ ਨਹੀਂ ਨਿਕਲਿਆ ਤੇ ਨਾ ਨਿਕਲਣਾ। ਤੇ ਜੇ ਫੈਸਲੇ ਤੋਂ ਮੁਨਕਰ ਹੋ ਗਏ, ਇਹ ਵੀ ਨਹੀਂ ਨਿਕਲਦੇ, ਜਿੱਥੇ ਮਰਜ਼ੀ ਭੱਜ ਲੈ। ਸੋ ਆਪ ਸਾਰੀ ਸੰਗਤ ਦਾ ਸਹਿਯੋਗ ਬਹੁਤ ਜ਼ਰੂਰੀ ਹੈ। ਤੁਸੀਂ ਪਿੰਡਾਂ 'ਚ ਸਮਾਗਮ ਰੱਖੋ, ਅਸੀਂ ਆਵਾਂਗੇ, ਮੇਜਰ ਸਿੰਘ ਜੀ ਬੈਠੇ ਨੇ ਆਉਣਗੇ, ਆ ਸਾਡੇ ਨੌਜਵਾਨ ਵੀਰ ਹੈ ਆਉਣਗੇ। ਕਹਿੰਦੇ ਨਾ ਬੂੰਦ ਬੂੰਦ ਨਾਲ ਜੁੜ ਕੇ ਫਿਰ ਤਲਾਅ ਬਣ ਜਾਂਦਾ ਹੈ। ਇੱਕ ਇੱਕ ਨਾਲ ਜੁੜ ਕੇ ਅਸੀਂ ਸ਼ਕਤੀ ਇਕੱਠੀ ਕਰਾਂਗੇ। ਜਿਵੇਂ ਮੇਰੇ ਤੋਂ ਪਹਿਲਾਂ ਬੋਲ ਕੇ ਗਏ ਸੀ ਨਾ ਭਾਈ ਸਾਹਿਬ ਕਿ ਤੁਰਨਾ ਪਏਗਾ, ਤੁਰਨਾ ਪਏਗਾ, ਤੁਰਾਂਗੇ।
ਔਰ ਸੱਚ ਜਾਣਿਓ, ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ, ਅਹੁਦਿਆਂ ਲਈ ਨਹੀਂ ਤੁਰਾਂਗੇ, ਅਹੁਦਿਆਂ ਲਈ ਨਹੀਂ ਤੁਰਾਂਗੇ, ਨਾ ਅਹੁਦਿਆਂ ਦਾ ਲਾਲਚ ਰੱਖਾਂਗੇ, ਪੰਥ ਦੀ ਚੜ੍ਹਦੀ ਕਲਾ ਲਈ ਤੁਰਾਂਗੇ।
ਬੋਲੇ ਸੋ ਨਿਹਾਲ।
ਸੰਸਥਾਵਾਂ ਜਿਹੜੀ ਸਾਡੀ ਰੀੜ੍ਹ ਦੀ ਹੱਡੀ ਹੈ, ਜਦੋਂ ਤਕੜੀਆਂ ਸੀ ਤੇ ਸੰਸਥਾਵਾਂ ਚੋਂ ਆਵਾਜ਼ ਨਿਕਲਦੀ ਸੀ, ਦਿੱਲੀ ਕੰਬਦੀ ਸੀ, ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ, ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ। ਸੋ ਆਪ ਦੇ ਸਾਥ ਦੀ ਸਭ ਤੋਂ ਵੱਡੀ ਜ਼ਰੂਰਤ ਹੈ। ਤੁਸੀਂ ਨਾਲ ਹੋਵੋਗੇ, ਪੰਥ ਨਾਲ ਹੋਏਗਾ, ਸਤਿਗੁਰੂ ਨਾਲ ਹੋਏਗਾ, ਫਿਰ ਕਿਸੇ ਕਿਸਮ ਦਾ ਫਿਕਰ, ਕਿਸੇ ਕਿਸਮ ਦੀ ਚਿੰਤਾ, ਕਿਸੇ ਕਿਸਮ ਦਾ ਡਰ ਬਿਲਕੁਲ ਨਹੀਂ ਹੋਏਗਾ। ਬਾਕੀ ਅਹੁਦਿਆਂ ਦਾ ਕੋਈ ਨਹੀਂ, ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਆ। ਅਕਾਲ ਪੁਰਖ ਨੇ ਬੜੀ ਇੱਜ਼ਤ ਮਾਨ ਸ਼ੋਭਾ ਦਿੱਤੀ ਹੈ। ਬੰਦਾ ਸੰਗਤ ਦੀ ਨਜ਼ਰ ਚੋਂ ਨਹੀਂ ਗਿਰਨਾ ਚਾਹੀਦਾ, ਗੁਰੂ ਦੀ ਨਜ਼ਰ ਚੋਂ ਨਹੀਂ ਗਿਰਨਾ ਚਾਹੀਦਾ, ਵਰਨਾ ਬੰਦੇ ਨੂੰ ਕੋਈ ਡੇਗ ਨਹੀਂ ਸਕਦਾ ਹੈ, ਗਿਰਾ ਨਹੀਂ ਸਕਦਾ ਹੈ।
ਸੰਗਤ ਵੱਲੋਂ ਤਾਂ ਤੁਸੀਂ ਸਦਾ ਹੀ ਜਥੇਦਾਰ ਰਹੋਗੇ।
ਇਸ ਕਰਕੇ ਇਹ ਮੈਨੂੰ ਮਾਣ ਵੀ ਹੈ ਕਿ ਸੰਗਤ ਦੀ ਨਜ਼ਰ 'ਚ ਨਹੀਂ ਡਿੱਗੇ। ਇਹਨਾਂ ਦਾ ਕੀ ਹੈ, ਬੰਦਾ ਜਿੰਨੇ ਮਰਜ਼ੀ ਚਿੱਟੇ ਕੱਪੜੇ ਪਾ ਕੇ ਨਾ ਤੇ ਚਿੱਕੜ ਵਾਲੀ ਗਲੀ ਚੋਂ ਲੰਘੇ ਤੇ ਆਖੇ ਕਿ ਮੈਂ ਚਿੱਕੜ ਦਾ ਦਾਗ ਨਹੀਂ ਲੱਗਣ ਦੇਣਾ, ਸੰਭਲ ਸੰਭਲ ਕੇ ਤੁਰੇ, ਪਰ ਉਹ ਨਹੀਂ ਲਿਬੜਨੋਂ ਰਹਿ ਸਕਦਾ, ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਕਮਲੇ ਨੇ ਅੱਗੋਂ ਤੁਰੇ ਆਉਣਾ ਤੇ ਆ ਕੇ ਪਰਛੰਡੇ ਨਾਲ ਉਹਦੇ ਤੇ ਚਿੱਕੜ ਸੁੱਟ ਦੇਣਾ। ਫਰੀਦ ਜੀ ਨੇ ਵੀ ਕਿਹਾ ਨਾ, ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹੁ, ਚੱਲਾਂ ਤਾਂ ਭਿੱਜੈ ਕੰਬਲੀ ਰਾਹਾਂ ਤਾਂ ਟੁੱਟੈ ਨੇਹੁ। ਚਿੱਕੜ ਸੁੱਟਣ ਵਾਲੇ ਬਹੁਤ ਹੈ, ਚਿੱਕੜ ਸੁੱਟਣ ਵਾਲਿਆਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਅਕਾਲ ਪੁਰਖ ਮਿਹਰਬਾਨ ਹੈ, ਉਹਨੇ ਇੰਨੀ ਵਰਖਾ ਕਰਨੀ ਹੈ, ਚਿੱਕੜ ਤਾਂ ਇੱਕੋ ਛੱਟਾ ਜੀ ਧੋ ਦੇਣਾ ਉਹਨੇ।
ਬੋਲੇ ਸੋ ਨਿਹਾਲ।
ਇਹ ਜਿਹੜਾ ਗਾਰਾ ਸੁੱਟਿਆ ਨਾ, ਇਹ ਤਾਂ ਅਕਾਲ ਪੁਰਖ ਨੇ ਇੱਕੋ ਹੀ ਛਰਾਟੇ ਦੇ ਨਾਲ ਧੋ ਦੇਣਾ ਹੈਗਾ। ਸੋ ਚਿੰਤਾ ਨਹੀਂ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਡੋਟ ਜੀ, ਮੈਂ ਦਲੇਰ ਸਿੰਘ ਜੀ ਡੋਟ, ਮੈਂ ਮੇਜਰ ਸਿੰਘ ਜੀ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਬੜੀ ਵੀਰ ਨੇ ਹਿੰਮਤ ਕੀਤੀ ਹੈ, ਸਿੱਖ ਫੈਡਰੇਸ਼ਨ ਦਾ ਇਹ ਫਰੀਦਕੋਟ ਦੇ ਵਿੱਚ ਇਹ ਜ਼ਿੰਮੇਵਾਰੀ ਸੰਭਾਲਦਾ ਹੈ ਔਰ ਸੋਹਣਾ ਇੰਤਜ਼ਾਮ ਕੀਤਾ ਹੈ, ਔਰ ਕੌਮੀ ਪ੍ਰਧਾਨ ਵੀ ਹੈ। ਤੇ ਅਸੀਂ ਨੌਜਵਾਨਾਂ ਦੇ ਨਾਲ ਹੈ ਜੀ। ਇਹ ਨੌਜਵਾਨ ਰੀੜ੍ਹ ਦੀ ਹੱਡੀ ਹੈ, ਜਿੱਥੇ ਵੀ ਆਵਾਜ਼ ਮਾਰਨਗੇ ਅੱਧੀ ਰਾਤ ਨੂੰ, ਜੇ ਤੁਸੀਂ ਆਵਾਜ਼ ਮਾਰੋਗੇ ਮੈਂ ਅੱਧੀ ਰਾਤ ਨੂੰ ਵੀ ਤੁਹਾਡੇ ਕੋਲ।
ਬੋਲੇ ਸੋ ਨਿਹਾਲ।
ਬਹੁਤ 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 ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।